ਆਪਾਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਜੀ ਇੱਕ ਦੇਸੀ ਜੁਗਾੜ, ਜਿਹੜੀਆਂ ਕਿ ਆਪਣੇ ਨਾਨੀ ਦਾਦੀਆਂ ਅੱਗੇ ਘਰਾਂ ਦੇ ਵਿੱਚ ਹੀ ਇਹ ਚੀਜ਼ਾਂ ਤਿਆਰ ਕਰ ਲੈਂਦੀਆਂ ਸੀ, ਦੇਸੀ ਦਵਾਈਆਂ। ਜਿਹੜਾ ਕਿ ਮੰਨ ਲਓ ਸੱਟ ਵੱਜੀ ਹੈ ਕੋਈ, ਮਤਲਬ ਕਿਤੇ ਆਪਣੇ ਲੱਕੜ ਵੱਜ ਗਈ ਜਾਂ ਲੋਹਾ ਵੱਜ ਗਿਆ ਜਾਂ ਕੋਈ ਸੂਈ ਵੱਜ ਗਈ, ਉਹਦੇ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਇਹ ਹਲਦੀ ਦਾ ਫੰਬਾ। ਹਲਦੀ ਦਾ ਫੰਬਾ ਕਿਵੇਂ ਤਿਆਰ ਹੁੰਦਾ। ਅੱਗੇ ਇਹ ਮਤਲਬ ਔਰਤਾਂ ਘਰ ਦੇ ਵਿੱਚ ਹੀ ਬਣਾ ਲੈਂਦੀਆਂ ਸੀ ਜੀ। ਛੋਟਾ ਮੋਟਾ ਦੁਖਦਾ ਸੁਖਦਾ ਤਾਂ ਮਤਲਬ ਬਾਹਰ ਪੱਟੀ ਕਰਾਉਣ ਨਹੀਂ ਜਾਂਦੇ ਸੀ। ਨਾਲੇ ਇਹ ਤਕਲੀਫਾਂ ਜਿਹੜੀਆਂ ਹੁੰਦੀਆਂ ਨੇ, ਪੱਟੀਆਂ ਨਾਲ ਵੀ ਨਹੀਂ ਠੀਕ ਹੁੰਦੀਆਂ ਹੈਗੀਆਂ। ਆਪਾਂ ਕੀ ਕਰਨਾ ਜੀ, ਕੋਟਨ ਲੈ ਲਈ, ਜਾਣੀ ਕਿ ਰੂੰ ਲੈ ਲਈ, ਆਪਾਂ ਤੁਹਾਨੂੰ ਦੱਸ ਦਈਏ ਪੰਜਾਬੀ ਭਾਸ਼ਾ ਦੇ ਵਿੱਚ, ਉਹਦੀਆਂ ਦੋ ਪਰਤਾਂ ਬਣਾ ਲਈਆਂ, ਵਿਚਾਲੇ ਹਲਦੀ ਪਾ ਲਈ। ਦੂਜੇ ਪਾਸੇ ਆਪਾਂ ਗੈਸ ਚਲਾ ਲੈਣਾ ਜੀ, ਗੈਸ ਦੇ ਉੱਪਰ ਰੱਖ ਦੇਣਾ ਆਪਾਂ ਤਵਾ, ਲੋਹੇ ਦਾ ਤਵਾ। ਲੋਹੇ ਦੇ ਉੱਤੇ ਜੇ ਇਹਨੂੰ ਆਪਾਂ ਬਣਾਉਂਦੇ ਹਾਂ ਤਾਂ ਜੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈਗਾ ਇਹ। ਆਪਾਂ ਤਵਾ ਧਰ ਲਿਆ ਜੀ, ਤਵਾ ਆਪਣਾ ਗਰਮ ਹੋਣ ਲੱਗ ਗਿਆ ਤੇ ਉਧਰੋਂ ਆਪਾਂ ਰੂੰ ਦੇ ਮਤਲਬ ਦੋਨੇ ਪਾਸਿਆਂ ਤੋਂ ਰੂੰ ਉਹਦੇ ਦੋ ਪਰਤਾਂ ਲੈ ਲਈਆਂ ਕੋਟਨ ਦੀਆਂ ਤੇ ਉਹਦੇ ਵਿਚਾਲੇ ਆਪਾਂ ਭਰਤੀ ਜੀ ਹਲਦੀ ਤੇ ਦੂਜੇ ਪਾਸੇ ਆਪਾਂ ਲੈ ਲਿਆ ਜੀ ਕੱਪੜਾ ਇੱਕ, ਠੀਕ ਹੈ ਜੀ, ਜਿਹਦੇ ਨਾਲ ਆਪਾਂ ਇਹਨੂੰ ਬੰਨ੍ਹਣਾ ਹੁੰਦਾ। ਤਵੇ ਤੇ ਥੋੜ੍ਹਾ ਜਿਹਾ ਤੇਲ ਪਾ ਲਓ ਜੀ, ਜ਼ਿਆਦਾ ਨਹੀਂ ਪਾਉਣਾ ਵੀ ਆਪਣੇ ਤੇਲ ਲੋਟ ਹੀ ਨਾ ਆਵੇ। ਆਪਾਂ ਥੋੜ੍ਹਾ ਜਿਹਾ ਤੇਲ ਪਾਉਣਾ ਜਿਹਦੇ ਵਿੱਚ ਉਹ ਫੰਬਾ ਤਿਆਰ ਹੋ ਜੇ। ਫੰਬਾ ਆਪਾਂ ਕਿਵੇਂ ਤਿਆਰ ਕਰਨਾ ਹੈਗਾ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਨਾਲੇ ਜਿਹੜੇ ਜਿਹੜੇ ਆਪਣੀ ਵੀਡੀਓ ਦੇਖਦੇ ਆ, ਕਮੈਂਟ ਕਰਦੇ, ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਲੱਖ ਲੱਖ ਧੰਨਵਾਦ ਹੈ ਜੀ ਮੇਰੇ ਵੱਲੋਂ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਤੁਹਾਡੀ, ਜਿਹੜੇ ਤੁਸੀਂ ਇੰਨਾ ਪਿਆਰ ਮੇਰੀ ਵੀਡੀਓ ਨੂੰ ਦਿੰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ ਤੇ ਵੀਡੀਓ ਤੇ ਲਾਈਕ ਕਮੈਂਟ ਵਧੀਆ ਮਿੱਠੇ ਮਿੱਠੇ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਜਦੋਂ ਤੇਲ ਗਰਮ ਹੋ ਜਾਣਾ ਜੀ, ਇਹਨੂੰ ਚੱਕਣਾ ਤੇ ਫੰਬੇ ਨੂੰ ਉਵੇਂ ਉਹਦੇ ਵਿੱਚ ਰੱਖ ਦੇਣਾ। ਇਹਨੂੰ ਕੁਛ ਚਿਰ ਮਤਲਬ ਇਹਨੂੰ ਤੁਸੀਂ ਕਲਕਣ ਦਿਓ, ਜਾਣੀ ਮੇਰੇ ਕਹਿਣ ਦਾ ਮਤਲਬ ਜਿਹੜੀ ਹਲਦੀ ਹੈ ਨਾ, ਉਹ ਪੂਰੀ ਪੱਕ ਜੇ, ਕੱਚੀ ਨਾ ਰਵੇ ਹਲਦੀ ਆਪਣੀ। ਬਹੁਤ ਹੀ ਵਧੀਆ ਐਂਟੀਬਾਇਓਟਿਕ ਤਿਆਰ ਹੁੰਦਾ ਜੀ ਇਹ। ਤੁਹਾਡੇ ਕੋਈ ਸੂਈ ਵੱਜ ਗਈ ਜਾਂ ਤੁਹਾਡੇ ਕੋਈ ਲੋਹਾ ਵੱਜ ਗਿਆ, ਲੱਕੜ ਵੱਜ ਗਈ, ਕਈ ਵਾਰੀ ਕੀ ਹੁੰਦਾ ਆਪਣੇ ਇੰਨੀ ਸੋਜਨ ਹੋ ਜਾਂਦੀ ਹੈ, ਇੰਨਾ ਅੰਦਰ ਪੀੜ ਹੁੰਦੀ ਹੈ, ਆਪਾਂ ਗੋਲੀਆਂ ਵੀ ਲਈ ਜਾਂਦੇ ਹਾਂ, ਪੱਟੀਆਂ ਵੀ ਕਰਾਈ ਜਾਂਦੇ ਹਾਂ, ਤਾਂ ਵੀ ਨਹੀਂ ਠੀਕ ਹੁੰਦਾ ਜੀ। ਜ਼ਿਆਦਾ ਐਂਟੀਬਾਇਓਟਿਕ ਲੈਂਦੇ ਹਾਂ ਤਾਂ ਆਪਣੀ ਸਿਹਤ ਨੂੰ ਜ਼ਿਆਦਾ ਖਰਾਬ ਕਰਦਾ, ਲੀਵਰ 'ਚ ਗਰਮੀ ਬਹਿ ਜਾਂਦੀ ਹੈ, ਲੀਵਰ ਆਪਣਾ ਖਰਾਬ ਹੋ ਜਾਂਦਾ। ਇਸ ਕਰਕੇ ਵੀ ਜਿਹੜੇ ਨੋਰਮਲ ਹੁੰਦੀਆਂ ਨਾ ਤਕਲੀਫਾਂ, ਉਹਨਾਂ ਨੂੰ ਤਾਂ ਤੁਸੀਂ ਘਰੇ ਇਸ ਤਰ੍ਹਾਂ ਸੁਲਝਾਉਣ ਦੀ ਕੋਸ਼ਿਸ਼ ਕਰਿਆ ਕਰੋ। ਵੱਧ ਤੋਂ ਵੱਧ ਘਰੇਲੂ ਚੀਜ਼ਾਂ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ, ਤੁਸੀਂ ਇਹ ਵਰਤਿਆ ਕਰੋ। ਆਹ ਲਓ ਜੀ, ਦੂਜੇ ਪਾਸੇ ਆਪਾਂ ਰੱਖ ਲਿਆ ਜੀ ਕੱਪੜਾ ਤੇ ਤਿਆਰ ਕਰਕੇ ਤੇ ਇਹਦੇ ਉੱਤੇ ਪਾ ਕੇ ਆਪਾਂ ਇਹਨੂੰ ਰੱਖ ਕੇ ਨਾ ਤੇ ਆਪਾਂ ਇਹਨੂੰ ਬੰਨ੍ਹਣਾ ਹੁੰਦਾ ਜੀ ਕੋਸਾ ਕੋਸਾ। ਆਹ ਹੁਣ ਗਰਮ ਤਿਆਰ ਹੋ ਗਿਆ, ਕੱਪੜੇ ਦੇ ਉੱਤੇ ਰੱਖ ਲੈਣਾ। ਜਿੱਥੇ ਵੀ ਤੁਹਾਡੇ ਚੋਟ ਲੱਗੀ ਆ, ਤੁਹਾਡੇ ਕੁਝ ਵੀ ਦੁੱਖ ਤਕਲੀਫ ਹੈ, ਇਹਨੇ ਮਿੰਟਾਂ ਦੇ ਵਿੱਚ ਠੀਕ ਕਰ ਦੇਣਾ ਜੀ। ਬਹੁਤ ਛੇਤੀ ਕੰਟਰੋਲ ਕਰਦਾ ਇਹ ਫੰਬਾ ਹਲਦੀ ਦਾ। ਅਗਰ ਤੁਹਾਡੇ ਕਿਸੇ ਦੇ ਕੋਈ ਪਹਿਲੀ ਗੱਲ ਤਾਂ ਰੱਬ ਕਰੇ ਨਾ ਕਿਸੇ ਦੇ ਕੁਝ ਦੁਖੇ, ਅਗਰ ਹੋ ਵੀ ਜਾਂਦਾ ਨਾ ਤਾਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਵਰਤਿਆ ਕਰੋ। ਆਹ ਦੇਖੋ ਤੁਸੀਂ ਕਿਵੇਂ ਇਹਨੇ ਹਲਦੀ ਵਿੱਚ ਪੱਕ ਗਈ ਹੈ ਨਾ, ਕਿਵੇਂ ਰਿੱਝੀ ਜਾਂਦੀ ਹੈਗੀ ਆ ਹਲਦੀ ਉਹ ਸਰ੍ਹੋਂ ਦੇ ਤੇਲ ਦੇ ਨਾਲ। ਤੇ ਆਹ ਲਓ ਜੀ, ਆਪਣਾ ਹੋ ਗਿਆ ਜੀ ਫੰਬਾ ਤਿਆਰ, ਹੈ ਨਾ। ਹੁਣ ਇਹਨੂੰ ਆਪਾਂ ਕੱਪੜੇ ਤੇ ਰੱਖ ਲੈਣਾ। ਮੇਰੀ ਵੀਡੀਓ ਕਿਹਨੂੰ ਕਿਹਨੂੰ ਪਸੰਦ ਆਈ ਦੱਸਣਾ ਜ਼ਰੂਰ ਜੀ, ਪਲੀਜ਼ ਕਮੈਂਟ ਕਰਨਾ। ਤੇ ਨਾਲੇ ਦੇਸੀ ਜੁਗਾੜ ਕੌਣ ਕੌਣ ਵਰਤਦਾ, ਕਿਹਦੇ ਕਿਹਦੇ ਘਰੇ ਇਹ ਚੱਲਦੇ ਨੇ ਜੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਹੋਰ ਵੀ ਭੈਣਾਂ ਭਰਾਵਾਂ ਦੇ ਇਹ ਚੀਜ਼ਾਂ ਕੰਮ ਆਉਣ ਵਾਲੀਆਂ ਹੁੰਦੀਆਂ ਨੇ, ਹਨਾ। ਆਹ ਲਓ ਜੀ, ਆਪਾਂ ਇਹਨੂੰ ਕੱਪੜੇ ਤੇ ਰੱਖਤਾ। ਜਦੋਂ ਇਹ ਠੰਡਾ ਹੋ ਜਾਊਗਾ, ਆਪਾਂ ਇਹਨੂੰ ਜ਼ਖਮ ਤੇ ਬੰਨ੍ਹ ਲਾਂਗੇ।
ਬਹੁਤ ਹੀ ਵਧੀਆ ਰਿਜ਼ਲਟ ਹੈ ਜੀ। ਤੇ ਦੱਸੋ ਫਿਰ ਕਿਹਦੇ ਕਿਹਦੇ ਘਰਾਂ ਦੇ ਵਿੱਚ ਦੇਸੀ ਜੁਗਾੜ ਚੱਲਦੇ, ਆਪਣੇ ਨਾਨੀਆਂ ਦਾਦੀਆਂ ਜਿਵੇਂ ਕਰਦੀਆਂ ਹੁੰਦੀਆਂ ਸੀ, ਤੇ ਅਸੀਂ ਤਾਂ ਅੱਜ ਵੀ ਬੱਚਿਆਂ ਦੇ ਇਹੀ ਬੰਨ੍ਹ ਦਿੰਦੇ ਹਾਂ, ਆਪਦੇ ਵੀ ਬੰਨ੍ਹ ਲੈਂਦੇ ਜੀ। ਬਹੁਤ ਵਧੀਆ ਚੀਜ਼ ਆ। ਓਕੇ ਜੀ।